ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਕੱਲ੍ਹ ਨੂੰ ਹੈਗੀ ਹੈ 30 ਦਸੰਬਰ ਤੇ 30 ਦਸੰਬਰ ਨੂੰ Panjab ਬੰਦ ਦਾ ਐਲਾਨ ਕਰਤਾ ਕਿਸਾਨ ਜਥੇਬੰਦੀਆਂ ਵੱਲੋਂ, ਹੈ ਨਾ। ਤੇ ਆਪਾਂ ਜੇ ਤੁਹਾਨੂੰ ਦੱਸੀਏ ਮੋਟਾ ਮੋਟਾ ਤਾਂ ਕਿਆ ਕਿਆ ਚੀਜ਼ਾਂ ਬੰਦ ਰਹੂਗੀਆਂ। 7 ਤੋਂ 4 ਵਜੇ ਤੱਕ ਇਹ Panjab ਬੰਦ ਰਹੂਗਾ, ਜਿਹੜੇ ਇਹ ਸੜਕਾਂ ਤੇ ਧਰਨੇ ਵਗੈਰਾ ਲੱਗਣਗੇ ਤੇ ਇਹਦੇ ਵਿੱਚ ਮੁਕੰਮਲ ਤੌਰ ਤੇ Panjab ਬੰਦ ਰਹੂਗਾ, ਰੇਲ ਆਵਾਜਾਈ ਬੰਦ ਰਹੂਗੀ, ਸੜਕੀ ਆਵਾਜਾਈ ਬੰਦ ਰਹੂਗੀ ਨਾ। ਤੇ ਦੂਜਾ ਦੁਕਾਨਾਂ ਵੀ ਬੰਦ ਰਹਿਣਗੀਆਂ। ਵੈਸੇ ਬੰਦ ਕਰਨ ਦੀ ਅਪੀਲ ਹੈ, ਉਹ ਤਾਂ ਹੁਣ ਜਿਹਨੇ ਖੋਲ੍ਹਣੀ ਆ ਭਲਾ ਖੋਲ੍ਹ ਲੈਣੀ ਆ। ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰ ਵੀ ਬੰਦ ਹੈ, ਪ੍ਰਾਈਵੇਟ ਵਹੀਕਲ ਵੀ ਬੰਦ ਹੈ, ਗੈਸ ਸਟੇਸ਼ਨ ਉਹ ਵੀ ਬੰਦ ਹੈ ਤੇ ਸਬਜ਼ੀ ਮੰਡੀਆਂ ਵੀ ਬੰਦ ਹੈ। ਤੇ ਸਬਜ਼ੀ ਮੰਡੀਆਂ ਤਾਂ ਚੱਲਦੀਆਂ ਕਿਸਾਨਾਂ ਕਰਕੇ ਆ ਤੇ ਉਹ ਵੀ ਬੰਦ ਹੈ। ਤੇ ਦੂਜੀ ਦੁੱਧ ਦੀ ਸਪਲਾਈ ਵੀ ਕਹਿੰਦੇ ਬੰਦ ਹੈ। ਤੇ ਦੂਜੀ ਵਿਆਹ ਸ਼ਾਦੀਆਂ ਨੂੰ ਇਜਾਜ਼ਤ ਮਿਲ ਜੂਗੀ, ਵਿਆਹ ਸ਼ਾਦੀਆਂ ਜਿਹੜਿਆਂ ਦੀ ਵਿਆਹ ਵੂ ਹੈ ਉਹਨਾਂ ਨੂੰ ਲੰਘਣ ਦੇ ਦੇਣਗੇ। ਤੇ ਐਮਰਜੈਂਸੀ ਸੇਵਾਵਾਂ ਵੀ ਜਾ ਸਕਦੇ ਆ, ਉਹ ਵੀ ਚੱਲਣਗੀਆਂ। ਨੌਕਰੀ ਦੀ ਜੇ ਕਿਸੇ ਨੇ ਇੰਟਰਵਿਊ ਵਗੈਰਾ ਦੇਣ ਜਾਣਾ ਆ, ਉਹ ਵੀ ਬੰਦਾ ਜਾ ਸਕਦਾ ਆ ਆਪਣਾ ਕਾਗਜ਼ ਕੂਗਜ਼ ਦਿਖਾ ਕੇ। ਕਿਹਾ ਜਾਂਦਾ ਵੀ 200 ਤੋਂ 300 ਥਾਵਾਂ ਤੇ ਲੱਗੇਗੀ ਨਾਕਾਬੰਦੀ, ਜਿਹੜੀ ਆ ਨਾਕਾਬੰਦੀ ਇਹਨਾਂ ਨੇ ਕਰਨੀ ਹੈ ਨਾ। ਤੇ ਤਾਂ ਕਰਕੇ ਇਹ ਅਪੀਲ ਕਰੀ ਗਈ ਵੀ ਆਮ ਜਨਤਾ ਕਹਿੰਦੇ ਘਰੋਂ ਨਾ ਨਿਕਲੇ। ਵੈਸੇ ਆਪਾਂ ਵੀ ਪਿਛਲੀ ਵਾਰੀ ਜਦੋਂ ਆਪਾਂ ਗਏ ਸੀਗੇ, ਅਗਰ ਕਿਸੇ ਨੇ ਐਮਰਜੈਂਸੀ 'ਚ ਜਾਣਾ ਹੋਸਪਿਟਲ ਵਗੈਰਾ, ਉਹ ਜਾਣ ਦਿੰਦੇ ਆ। ਜਦੋਂ ਦਿੱਲੀ ਮੋਰਚਾ ਲੱਗਿਆ ਤਾਂ ਆਪਾਂ ਵੀ ਖਰੜ ਕਈ ਵਾਰੀ ਜਾਂਦੇ ਤੇ, ਤਾਂ ਕਰਕੇ ਉਹ ਜਾਣ ਦੇ ਦਿੰਦੇ ਤੇ, ਕੋਈ ਦਿੱਕਤ ਪਰੇਸ਼ਾਨੀ ਨਹੀਂ ਤੀ ਹੈਗੀ। ਜਿਹੜੀ ਕਾਲ ਹੈ ਫਿਰ ਉਹ ਤਾਂ ਭਲਾ ਬੰਦ ਕਰਨੀ ਕਰਨੀ ਹੈ ਨਾ, ਜਦੋਂ ਜਥੇਬੰਦੀ ਵੱਲੋਂ ਕਾਲ ਆਉਂਦੀ ਹੈ। ਤਾਂ ਕਰਕੇ ਇਹ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਸਾਰਿਆਂ ਨੂੰ ਪਤਾ ਲੱਗ ਸਕੇ। ਵੈਸੇ ਤਾਂ ਸਾਰਿਆਂ ਨੂੰ ਪਤਾ ਹੀ ਲੱਗ ਜਾਂਦਾ ਨਾ, ਅੱਜ ਕੱਲ੍ਹ ਮਿੰਟੋ ਮਿੰਟ ਪਹੁੰਚ ਜਾਂਦੀਆਂ ਖਬਰਾਂ। ਤਾਂ ਕਰਕੇ ਫਿਰ ਵੀ ਚਲੋ ਆਪਾਂ ਇੱਕ ਵੀਡੀਓ ਬਣਾਈ ਵੀ ਚਲੋ ਜਿਹੜੇ ਬੰਦੇ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਜਾਵੇ, ਹੈ ਨਾ। ਤੇ ਕੱਲ੍ਹ ਨੂੰ, ਅੱਜ ਹੋ ਗਈ 29 ਤਰੀਕ ਤੇ ਕੱਲ੍ਹ ਨੂੰ ਹੋ ਜਾਣੀ 30, ਤਾਂ ਕਰਕੇ ਕੱਲ੍ਹ ਨੂੰ ਆਪਣਾ ਭਾਈ ਸੋਚ ਸਮਝ ਕੇ ਨਿਕਲਿਓ। ਜੇ ਕੋਈ ਐਮਰਜੈਂਸੀ ਕੰਮ ਹੈ ਉਹਨਾਂ ਨੂੰ ਇਹ ਜਾਣ ਦਊਂਗੇ ਇਹ, ਬਾਕੀਆਂ ਨੂੰ ਨਹੀਂ ਜਾਣ ਦੇਣਾ ਹੈਗਾ। ਤੇ ਹੁਣ ਪਿੰਡਾਂ ਦੇ ਗੁਰਦੁਆਰਿਆਂ ਵਿੱਚ ਵੀ ਅਨਾਉਂਸਮੈਂਟਾਂ ਹੋ ਗਈਆਂ, ਸਾਡੇ ਪਿੰਡ ਵਾਲੇ ਗੁਰਦੁਆਰੇ 'ਚ ਵੀ ਹੋ ਗਈ ਅਨਾਉਂਸਮੈਂਟ ਵੀ ਭਾਈ ਕੱਲ੍ਹ ਨੂੰ Panjab ਬੰਦ ਹੈ, ਤਾਂ ਕਰਕੇ ਇੱਥੋਂ ਲੰਗਰ ਪਾਣੀ ਦਾ ਪ੍ਰਬੰਧ ਵੀ ਕਹਿੰਦੇ ਕਰੂੰਗੇ ਉੱਥੇ ਜਾ ਕੇ, ਤਾਂ ਕਰਕੇ ਉਹਦੀਆਂ ਵੀ ਅਨਾਉਂਸਮੈਂਟਾਂ ਹੋਈਆਂ ਤੀਆਂ। ਤੇ ਵੱਧ ਤੋਂ ਵੱਧ ਸਾਥ ਦਿਓ ਬਾਈ ਸਾਰੇ, ਇਹੀ ਅਪੀਲ ਹੈ। ਤੇ ਵੀਡੀਓ ਨੂੰ ਸ਼ੇਅਰ ਕਰਿਓ ਤਾਂ ਜੋ ਜਿਹੜੇ ਬੰਦੇ ਨੂੰ ਨਹੀਂ ਪਤਾ ਉਹਨਾਂ ਨੂੰ ਪਤਾ ਲੱਗ ਸਕੇ। ਧੰਨਵਾਦ ਸਾਰਿਆਂ ਦਾ।